ਇੱਕ ਵਾਰੀ ਨਾ ਵਿਕਰਮ ਕੀ ਹੋਇਆ, ਜਿਹੜਾ ਇਹ ਸੰਤ ਕਮਾਰ ਥਾਣੇਦਾਰ ਦੀ ਮੈਂ ਗੱਲ ਸੁਣਾਈ ਸੀ ਉਹਦੇ, ਇਹ ਸੰਤ ਕਮਾਰ ਸਾਡੇ ਰਾਏਕੋਟ ਥਾਣੇ ਦੇ ਵਿੱਚ ਲੱਗਿਆ ਹੋਇਆ ਸੀਗਾ।
ਹਾਂਜੀ।
ਤੇ ਤਾਂ ਰਾਏਕੋਟ ਅਸੀਂ ਰਾਏਕੋਟ ਦੇ ਇੰਦਰਜੀਤ ਦੇ ਸਹੁਰੇ ਨੇ ਮੇਰੇ ਭਰਾ ਦੇ, ਤੇ ਉੱਥੇ ਅਸੀਂ ਬੁਲਟ ਮੋਟਰਸਾਈਕਲ ਹੁੰਦਾ ਮੇਰੇ ਕੋਲੇ, ਅਸੀਂ ਬੁਲਟ ਮੋਟਰਸਾਈਕਲ ਠੀਕ ਕਰਾਉਣਾ ਖੜਾਇਆ ਤੇ ਬੁਲਟ ਮੋਟਰਸਾਈਕਲ ਅਸੀਂ ਠੀਕ ਕਰਾਉਣ ਖੜਾ ਕੇ ਨਾ ਐ ਬਾਜ਼ਾਰ 'ਚ ਨੂੰ ਤੁਰੇ ਜਾਈਏ, ਤੇ ਪਿੱਛੋਂ ਸਾਡੇ ਜਿਪਸੀ ਮਤਲਬ ਕ੍ਰਾਸ ਕਰਕੇ ਸਾਨੂੰ ਜਦੋਂ ਲੰਘੀ, ਸਾਡੇ ਸਾਹਮਣੇ, ਸੌਰੀ, ਸਾਡੇ ਸਾਹਮਣੇ ਐ ਕ੍ਰਾਸ ਕਰਕੇ ਲੰਘ ਗਈ, ਤੇ ਅਸੀਂ ਨਾ ਇਹ ਪਿੱਛੇ ਮੁੜ ਕੇ ਮਾੜਾ ਜਿਹਾ ਜਿਪਸੀ ਵੱਲ ਨੂੰ ਬੈਕ ਨੂੰ ਪਿੱਛੇ ਨੂੰ ਝਾਕ ਪਏ, ਤੇ ਉਸੇ ਟਾਈਮ ਜੀ ਗੱਡੀ ਬੈਕ ਕਰਕੇ ਲਿਆਇਆ ਤੇ ਲਾ ਕੇ ਸਾਡੇ ਬਰਾਬਰ ਸਿਪਾਹੀਆਂ ਨੂੰ ਕਹਿੰਦਾ ਸਿੱਟੋ ਵੀ ਚੱਕ ਕੇ ਇਹਨਾਂ ਨੂੰ ਗੱਡੀ 'ਚ।
ਹਾਂਜੀ। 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 ਹਾਂਜੀ।
ਅਸੀਂ ਇੱਕੇ ਲਖਤ ਨਹੀਂ ਭਚੰਗੇ ਜਿਹੇ ਰਹਿ ਗਏ ਸੀ ਵੀ ਗੱਲ ਕੀ ਹੋ ਗਈ। ਉਹਨਾਂ ਨੇ ਵੀ ਸਾਨੂੰ ਫੜਿਆ, ਪੰਜ ਸੱਤ ਸਿਪਾਹੀਆਂ ਨੇ ਆ ਕੇ ਤੇ ਫੜ ਕੇ ਸਾਨੂੰ ਗੱਡੀ ਦੇ ਜਿਪਸੀ ਦੇ ਵਿੱਚ ਸੁੱਟਿਆ ਤੇ ਚੱਕ ਕੇ ਥਾਣੇ ਲੈ ਗਿਆ। ਤੇ ਜਾ ਕੇ ਥਾਣੇ ਜੀ ਸਾਨੂੰ ਉਹਨਾਂ ਨੂੰ ਜਾ ਕੇ ਮੁਨਸ਼ੀ ਨੂੰ ਕਹਿੰਦਾ ਵੀ ਇਹਨਾਂ ਨੂੰ ਹਵਾਲਾਤ 'ਚ ਬੰਦ ਕਰੋ, ਆ ਕੇ ਮੈਂ ਕਰਦਾ ਇਹਨਾਂ ਦਾ ਕਹਿੰਦਾ ਹਿਸਾਬ ਕਿਤਾਬ।
ਹਾਂਜੀ।
ਅਸੀਂ ਹੈਰਾਨ ਪਰੇਸ਼ਾਨ ਤੇ ਵਗ ਗਿਆ ਜੀ। ਤੇ ਸਾਨੂੰ ਮੁਨਸ਼ੀ ਕਹਿੰਦਾ ਜੀ ਲਾਹੋ ਪੱਗਾਂ, ਚਲੋ ਵੀ ਕਹਿੰਦਾ ਵੜੋ ਹਵਾਲਾਤ 'ਚ। ਅਸੀਂ ਕਿਹਾ ਜੀ ਵੀ ਹਵਾਲਾਤ 'ਚ ਕਿਉਂ, ਕਾਹਤੋਂ, ਸਾਡਾ ਕਸੂਰ ਕੀ ਹੈਗਾ, ਅਸੀਂ ਤਾਂ ਤੁਰੇ ਜਾਂਦੇ ਸੀ ਬਾਜ਼ਾਰ 'ਚੋਂ। ਕਹਿੰਦੇ ਜੀ ਇੱਥੇ ਕੋਈ ਕਸੂਰ ਨਹੀਂ, ਕੁਛ ਨਹੀਂ ਹੈਗਾ, ਹਵਾਲਾਤ 'ਚ ਵੜ ਜਾਓ, ਜੇ ਹੁਣੀ ਆ ਗਿਆ ਤਾਂ ਹੁਣੀ ਤੁਹਾਡੀ ਲਾਹ ਪਾ ਕਰੂਗਾ ਤੇ ਨਹੀਂ ਤੁਹਾਡੀ ਆ ਕੇ ਸੇਵਾ ਕਰੂਗਾ। ਤੇ ਤਾਂ ਅਸੀਂ ਹੈਰਾਨ ਜਿਹੇ ਰਹਿ ਗਏ ਸੀਗੇ, ਯਾਰ ਇਹ ਕੀ ਗੱਲ ਹੈਗੀ। ਤਾਂ ਜੀ ਇੰਨੇ ਇੱਕ ਕੁਦਰਤੀ ਕੋਲੇ ਹੌਲਦਾਰ ਬੈਠਾ ਸੀਗਾ ਤੇ ਉਹਨੇ ਮੈਨੂੰ ਸਿਆਣ ਲਿਆ। ਉਹ ਮੈਨੂੰ ਕਹਿਣ ਲੱਗਿਆ ਆਪਣਾ ਗੁਰਮੀਤ ਬਾਬਾ।
ਹਾਂਜੀ।
ਤੇ ਮੈਂ ਹੈਰਾਨ ਜਿਹੇ ਹੋ ਕੇ ਝਾਕਿਆ, ਮੈਂ ਕਿਹਾ ਕਿਤੇ ਕੋਈ ਹੋਰ ਹੀ ਨਾ ਮਤਲਬ ਇਹ ਜ਼ਿਆਦੇ ਵਾਲਾ ਹੋਵੇ, ਮਤਲਬ ਲੱਗਦੀ ਵਾਲਾ ਹੀ ਹੋਵੇ।
ਹਾਂਜੀ।
ਤੇ ਮੈਂ ਮਾੜਾ ਜਿਹਾ ਜੱਕ ਕੇ ਜੇ ਕਿਹਾ ਹਾਂਜੀ। ਉਹ ਕਹਿੰਦਾ ਮੈਂ ਤੇਰਾ ਕਲਾਸ ਫੈਲੋ ਹਾਂ, ਬਾਦਸ਼ਾਹਪੁਰ ਤੋਂ ਸੀ ਉਹ ਮੁੰਡਾ, ਚਲੋ ਮੈਂ ਨਾਂ ਤਾਂ ਕਾਹਨੂੰ ਲੈਣਾ, ਉਹ ਮੇਰੇ ਨਾਲ ਪੜ੍ਹਿਆ ਸੀਗਾ। ਤੇ ਤਾਂ ਉਹ ਮੁਨਸ਼ੀ ਨੂੰ ਕਹਿਣ ਲੱਗਿਆ ਵੀ ਕੋਈ ਨਾ ਕੋਈ ਗੱਲ ਨਹੀਂ, ਮੈਂ ਉਹ ਸਾਈਡ 'ਤੇ ਸਾਨੂੰ ਬਿਠਾ ਕੇ ਆਪਦੇ ਕਮਰੇ ਜਿਹੇ 'ਚ ਬਿਠਾ ਕੇ ਬਹਿ ਗਿਆ ਤੇ ਮੁਨਸ਼ੀ ਨੂੰ ਕਹਿੰਦਾ ਵੀ ਕੋਈ ਨਾ ਕੋਈ ਗੱਲ ਨਹੀਂ, ਮੇਰੇ ਦੋਸਤ ਨੇਗੇ ਤੇ ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਗੱਲ। ਤਾਂ ਉਹ ਸਾਨੂੰ ਮਤਲਬ ਕਹਿਣ ਲੱਗਿਆ, ਕਹਿੰਦਾ ਵੀ ਇਹ ਤੁਸੀਂ ਕਿੱਥੇ ਫਸ ਗਏ?
ਹਾਂਜੀ।
ਅਸੀਂ ਕਿਹਾ ਜੀ ਅਸੀਂ ਤਾਂ ਵੀ ਤੁਰੇ ਜਾਂਦੇ ਸੀਗੇ, ਸਾਡਾ ਤਾਂ ਕੋਈ ਮਤਲਬ ਮੋਟਰਸਾਈਕਲ ਸਾਡਾ ਉੱਥੇ ਕੰਮ ਤੇ ਖੜਾ ਗਾ, ਅਸੀਂ ਤਾਂ ਬਾਜ਼ਾਰ ਤੁਰੇ ਜਾਂਦੇ ਸੀ, ਮਾੜਾ ਜਿਹਾ ਗੱਡੀ ਵੱਲ ਮੁੜ ਕੇ ਝਾਕਿਆ ਤੇ ਸਾਨੂੰ ਤਾਂ ਐਂ ਪਤਾ ਲੱਗਿਆ ਚੱਕ ਕੇ ਗੱਡੀ ਸੁੱਟ ਲਿਆ। ਉਹ ਕਹਿੰਦਾ ਵੀ ਹੁਣ ਨਹੀਂ ਤੁਹਾਨੂੰ ਇਹ ਛੱਡਦਾ ਹੈਗਾ, ਤੇ ਦੋ ਗੱਲਾਂ ਨੇ, ਇੱਕ ਤਾਂ ਤੁਹਾਨੂੰ ਆਉਣ ਸਾਰ ਹੁਣ ਪਾੜੂ ਤੁਹਾਡੇ ਕਹਿੰਦਾ ਚੱਡੇ ਇਹ, ਤੇ ਅਗਰ ਬਚਣਾ ਹੈ ਤਾਂ ਤੁਹਾਡੇ ਤੋਂ ਪੈਸੇ ਲਊਗਾ।
ਹਾਂਜੀ।
ਅਸੀਂ ਕਿਹਾ ਜੀ ਵੀ ਇਹ ਕੀ ਗੱਲ? ਕਹਿੰਦਾ ਵੀ ਰੁਪਈਆ 50,000 ਤੋਂ ਘੱਟ ਇਹ ਕਿਸੇ ਤੋਂ ਲੈਂਦਾ ਨਹੀਂ, ਇਹ ਡੇਲੀ ਦਾ ਹੀ ਕੰਮ ਆ।
ਹਾਂਜੀ।
ਕਹਿੰਦਾ ਚੱਕ ਕੇ ਕਹਿੰਦਾ ਚੱਕ ਲਿਆਉਂਦਾ ਮੁੰਡਿਆਂ ਨੂੰ ਜਾ ਕੇ ਬਾਜ਼ਾਰ 'ਚ ਫਿਰ ਕੇ, ਜਿਹੜਾ ਪੈਸੇ ਦੇ ਦਿੰਦਾ ਉਹਨੂੰ ਛੱਡ ਦਿੰਦਾ ਤੇ ਨਹੀਂ ਕਹਿੰਦਾ ਆ ਕੇ ਬੰਦਿਆਂ ਦੇ ਚੱਡੇ ਪਾੜ ਬੁਰੇ ਹਾਲ। ਕਹਿੰਦਾ ਇਹਨੇ ਕਹਿੰਦਾ ਤੁਹਾਨੂੰ ਛੱਡਣਾ ਨਹੀਂ ਜਦੋਂ ਵਾਪਸ ਆ ਕੇ ਉਹਨੂੰ। ਹੁਣ ਕਹਿੰਦਾ ਇਹ 11 ਕੁ ਵਜੇ ਵਾਪਸ ਆਊਗਾ ਅਸੀਂ ਕਿਹਾ ਜੀ ਵੀ ਇਹ ਸਾਲਾ ਕਾਹਦਾ ਇਨਸਾਫ ਹੋਇਆ? ਕਹਿੰਦਾ ਜੀ ਇਨਸਾਫ ਇਨਸੂਫ ਇੱਥੇ ਸੁੱਕੀ ਗਿੱਲੀ ਸਭ ਜਲਦੀ ਹੈ ਇੱਥੇ ਗੁਰਮੀਤ, ਹੁਣ ਤੁਸੀਂ ਇਹ ਦੇਖੋ ਵੀ ਕਰਨਾ ਕੀ ਹੈ। ਮੈਂ ਕਿਹਾ ਵੀ ਫਿਰ ਦੱਸੋ ਸਾਨੂੰ ਯਾਰ, ਕੋਈ ਇਲਾਜ ਦੱਸੋ, ਅਸੀਂ ਹੁਣ ਕੀ ਕਰੀਏ।
ਹਾਂਜੀ।
ਉਹ ਸਾਨੂੰ ਕਹਿਣ ਲੱਗਿਆ ਵੀ ਇਹ ਮੰਨਦਾ ਵੀ ਕਿਸੇ ਦੀ ਨਹੀਂ ਹੈਗਾ, ਵੀ ਇਹਨੇ ਕਿਸੇ ਦੀ ਮੰਨਣੀ ਵੀ ਨਹੀਂ ਹੈਗੀ। ਤਾਂ ਉਹ ਬੂਟਾ ਮੇਰੇ ਮਤਲਬ ਬ੍ਰਦਰ ਦਾ ਸਾਲਾ ਸੀ ਜਿਹੜਾ, ਉਹ ਕਹਿੰਦਾ ਵੀ ਉਦੋਂ ਨਿਰਮਲ ਮਹੰਤ ਉੱਥੇ MLA ਹੁੰਦਾ ਕਾਂਗਰਸ ਦਾ। ਤਾਂ ਉਹ ਕਹਿਣ ਲੱਗਿਆ, ਕਹਿੰਦਾ ਵੀ ਨਿਰਮਲ ਮਹੰਤ ਦੀ ਮੰਨਦਾ ਹੈ? ਉਹ ਕਹਿੰਦਾ ਵੀ ਹਾਂ, ਇਕੱਲੇ ਨਿਰਮਲ ਮਹੰਤ ਦੀ ਮੰਨਦਾ ਇਹ।
ਹਾਂਜੀ।
ਤੇ ਤਾਂ ਉਹ ਅਸੀਂ ਉਹਨੂੰ ਕਿਹਾ ਵੀ ਵੀਰ ਬਣ ਕੇ ਤੂੰ ਸਾਡੇ ਘਰੇ ਸੁਨੇਹਾ ਲਾ ਵੀ ਮਤਲਬ ਉਹ ਫਿਰ ਆਪੇ ਇੰਤਜ਼ਾਮ ਕਰਨਗੇ। ਉਹ ਵਿਚਾਰਾ ਡਰੇ ਹੌਲਦਾਰ, ਕਹਿੰਦਾ ਜੀ ਜੇ ਇਹਨੂੰ ਪਤਾ ਲੱਗ ਗਿਆ, ਕਹਿੰਦਾ ਇਹਨੇ ਮੈਨੂੰ ਸਸਪੈਂਡ ਕਰ ਦੇਣਾ। ਚਲੋ ਖੈਰ, ਮੇਰਾ ਕਲਾਸ ਫੈਲੋ ਸੀ, ਉਹ ਮੈਨੂੰ ਕਹਿੰਦਾ ਵੀ ਮੈਂ ਕਿਵੇਂ ਕਰਕੇ ਸੁਨੇਹਾ ਲਾਉਣਾ। ਉਹਨੇ ਭਾਈ ਸਾਡੇ ਘਰੇ ਸੁਨੇਹਾ ਲਾਇਆ ਤਾਂ ਫਟਾਫਟ ਮਤਲਬ ਜਿਹੜਾ ਇੰਦਰਜੀਤ ਦਾ ਸਹੁਰਾ ਸੀਗਾ, ਉਹ ਉਹਨਾਂ ਦੇ ਨੇੜੇ ਸੀ, ਉਹਨੇ ਫਟਾਫਟ ਜਾ ਕੇ ਨਿਰਮਲ ਮਹੰਤ ਨੂੰ ਲਿਆਂਦਾ। ਰਾਤ ਨੂੰ ਆ ਕੇ ਸਾਨੂੰ 10:30 ਵਜੇ ਉਹਨਾਂ ਨੇ ਮਤਲਬ ਜੀ ਛੁਡਾਇਆ। ਔਰ ਜੇ ਕਿਤੇ ਉਹ ਮੌਕੇ ਤੇ ਨਾ ਮਿਲਦਾ ਜਾਂ ਕੋਈ ਵੀ ਮਤਲਬ ਇਹ ਆ ਵੀ ਸਾਡਾ ਸੁਨੇਹਾ ਨਾ ਲੱਗਦਾ, ਤਾਂ ਮਤਲਬ ਸਾਨੂੰ ਹੌਲਦਾਰ ਕਹਿੰਦਾ ਵੀ 100% ਆ ਕੇ ਤੁਹਾਡੀ ਇਹਨੇ ਮਤਲਬ ਚੱਡੇ ਪਾੜ ਦੇਣੇ ਸੀਗੇ। ਬਿਨਾਂ ਵਜ੍ਹਾ ਤੋਂ, ਕੋਈ ਮਤਲਬ ਨਹੀਂ, ਕੋਈ ਕਹਿੰਦਾ ਇਹ ਨਹੀਂ, ਰੋਜ਼ ਦਾ ਕਹਿੰਦਾ ਇਹੀ ਕੰਮ ਹੈ। ਮਤਲਬ ਇੰਨਾ ਬੰਦੇ ਦੀ ਅੱਤ ਚੱਕੀ ਹੋਈ ਸੀ ਇਸ ਬੰਦੇ ਦੀ, ਜਿਹਦਾ ਹਿਸਾਬ ਕੋਈ ਨਹੀਂ। ਦੇਖ ਲੈ, ਇਸ ਤਰ੍ਹਾਂ ਪਤਾ ਨਹੀਂ ਕਿੰਨੇ ਕੁ ਮੁੰਡੇ ਇਹਨਾਂ ਨੇ ਖਾੜਕੂ ਬਣਾਏ, ਕਿੰਨੇ ਕੁ ਮੁੰਡਿਆਂ ਦੀਆਂ ਜ਼ਿੰਦਗੀਆਂ ਬਰਬਾਦ ਕਰੀਆਂ ਔਰ ਕਿੰਨਾ ਕੁ ਪੈਸਾ ਇਹਨਾਂ ਲੋਕਾਂ ਨੇ ਲੁੱਟਿਆ, ਕੋਈ ਹਿਸਾਬ ਕਿਤਾਬ ਨਹੀਂ। ਇਹ ਦੋਸਤੋ, ਮੈਂ ਤੁਹਾਨੂੰ, ਕਿਉਂਕਿ ਮੈਂ ਉਹਦੇ ਸੰਤ ਕਮਾਰ ਦੀ ਗੱਲ ਸੁਣਾਈ ਸੀ, ਮੈਂ ਉਹਦੇ ਨਾਲ ਹੀ ਰਿਲੇਟਡ ਸੀ ਗੱਲ, ਮੇਰੇ ਦਿਮਾਗ 'ਚ ਆ ਗਈ। ਤੇ ਸੋ ਇਹ ਜਿਹੇ ਜ਼ਾਲਮ ਇਹ ਮਤਲਬ ਉਦੋਂ ਇੰਸਪੈਕਟਰ ਸੀਗੇ। ਇਹ ਸਾਰੀ KPS Gill ਦੀ ਟੀਮ ਸੀਗੀ। ਜਿੰਨੇ ਇਹ ਲੋਕ ਸੀਗੇ ਸਾਰੇ KPS Gill ਦੇ ਜਾਂ ਜਿਨ੍ਹਾਂ ਨੇ ਮਤਲਬ ਜਿਹੜੇ ਮੁਕਾਬਲੇ ਕਰਦੇ ਸੀ, ਇਹ ਉਹਨਾਂ ਦੇ ਮਤਲਬ ਚੇਲੇ ਚਪਟੇ ਸੀਗੇ ਤੇ ਜਿਨ੍ਹਾਂ ਨੇ ਪੰਜਾਬ ਦਾ ਮਤਲਬ ਇੰਨਾ ਨੁਕਸਾਨ ਕੀਤਾ ਔਰ ਇੰਨੀ ਜਵਾਨੀ ਇਹਨਾਂ ਨੇ ਗਾਲੀ ਆ ਜਿਹਦਾ ਹਿਸਾਬ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।